ਫਿਲੌਰ ਦੇ ਵਿੱਚ ਜ਼ਬਰਦਸਤ ਸੜਕ ਹਾਦਸਾ ਹੋਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਹਾਈਵੇ ਤੇ ਸਵੇਰੇ ਦੇ ਸਮੇਂ ਇੱਕ ਕੰਟੇਨਰ ਦੋ ਕਾਰਾਂ ਦੇ ਵਿਚਕਾਰ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਵਿੱਚ ਕਾਰ ਸਵਾਰ ਵਿਅਕਤੀ ਇੱਕ ਜ਼ਖਮੀ ਹੋ ਜਾਂਦਾ ਹੈ। ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਬਲ ਟੀਮ, ਪੁਲਿਸ ਅਤੇ ਹੋਰ ਅਧਿਕਾਰੀਆਂ ਨੇ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਜਾਣਕਾਰੀ ਮੁਤਾਬਕ ਦੋ ਕਾਰਾਂ ਤੇ ਸਵਾਰ ਹੋ ਕੇ ਕੁਝ ਲੋਕ ਅੰਮ੍ਰਿਤਸਰ ਤੋਂ ਫਤਿਹਗੜ੍ਹ ਸਾਹਿਬ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾ ਰਹੇ ਸੀ। ਇਸ ਦੌਰਾਨ ਹਾਈਵੇ ਤੇ ਉਹਨਾਂ ਦੀ ਕਾਰਾਂ ਕੰਟੇਨਰ ਦੇ ਨਾਲ ਜਾ ਕੇ ਟਕਰਾ ਜਾਂਦੀਆਂ ਨੇ। ਇਸ ਟੱਕਰ ਦੇ ਚੱਲਦਿਆਂ ਸਵਾਰ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਅਤੇ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਵੱਲੋਂ ਅਤੇ ਪੁਲਿਸ ਦੇ ਵੱਲੋਂ ਹਸਪਤਾਲ ਪਹੁੰਚਾਇਆ ਜਾਂਦਾ ਹੈ। ਘਟਨਾ ਤੋਂ ਬਾਅਦ ਐਸਐਸਐਫ ਦੀ ਟੀਮ ਅਤੇ ਪੁਲਿਸ ਅਧਿਕਾਰੀਆਂ ਨੇ ਗੱਡੀ 'ਚ ਫਸੇ ਯਾਤਰੀਆਂ ਨੂੰ ਕੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ। ਹਾਦਸੇ ਦੇ ਕਾਰਨ ਉੱਥੇ ਜਾਮ ਵੀ ਲੱਗ ਜਾਂਦਾ ਹੈ। ਬਾਅਦ ਵਿੱਚ ਇਹਨਾਂ ਲੋਕਾਂ ਨੇ ਮਦਦ ਦੇ ਨਾਲ ਵਾਹਨਾਂ ਨੂੰ ਇੱਕ ਪਾਸੇ ਕੀਤਾ, ਹਾਈਵੇ ਖੋਲ੍ਹਿਆ ਗਿਆ। ਥਾਣੇਦਾਰ ਨੇ ਕਿਹਾ ਕਿ ਕੰਟੇਨਰ ਨੂੰ ਜ਼ਬਤ ਕਰਨ ਤੋਂ ਬਾਅਦ ਡਰਾਈਵਰ ਦੇ ਖਿਲਾਫ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ। ਮੈਂ ਕਪੂਰਥਲੇ ਤੋਂ ਲੁਧਿਆਣੇ ਆ ਰਿਹਾ ਜੀ।
ਠੀਕ ਹੈ, ਕਿਹੜੀ ਗੱਡੀ 'ਚ ਸੀ?
ਆਹ ਸਵਿਫਟ ਗੱਡੀ ਹੈ ਜੀ।
ਸਵਿਫਟ ਗੱਡੀ 'ਚ ਸੀ।
ਹਾਂਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਆਹ ਟਰਾਲੇ ਦਾ ਜੀ।
ਟਰਾਲੇ ਨਾਲ ਹੋਇਆ ਇਹ ਟਰਾਲਾ?
ਹਾਂਜੀ। ਗੱਡੀ ਆਣ ਕੇ ਵੱਜੀ ਆ ਤਾਂ ਟਰਾਲੇ ਅਸੀਂ ਰੋਕ ਲਈ ਸੀ ਗੱਡੀ, ਪਿੱਛੇ ਆਣ ਕੇ ਗੱਡੀ ਵੱਜੀ ਸਾਡੇ।
ਅੱਛਾ, ਕੋਈ ਸੱਟ ਤਾਂ ਨਹੀਂ ਲੱਗੀ?
ਹਾਂਜੀ। ਨਹੀਂ, ਸਾਡੇ ਬੰਦੇ ਦੇ ਇੱਕ ਦੇ ਲੱਗੀ ਹੋ ਗਿਆ।
ਦੂਏ ਦੇ ਲੱਗੀ ਹੈ?
ਹਾਂਜੀ।
ਨਾਰਮਲ ਆ?
ਨਹੀਂ ਨਹੀਂ, ਉਹਦੀ ਪਸਲੀਆਂ ਤੇ ਲੱਗੀ ਹੈ ਜੀ।
ਪਸਲੀਆਂ ਹਿੱਲ ਗਈਆਂ।
ਹਾਂਜੀ ਹਾਂਜੀ।
ਕੀ ਉਹ ਟਰੱਕ ਵਾਲਾ ਫੜ ਲਿਆ?
ਉਹ ਟਰੱਕ ਵਾਲਾ ਹੈਗਾ ਜੀ, ਫੜੇ ਗਏ।
ਦੀਦਾਰ ਸਿੰਘ।
ਕੀ ਹੋਇਆ ਜੀ, ਕਿੱਥੋਂ ਆ ਰਹੇ ਸੀ?
ਅਸੀਂ ਅੰਮ੍ਰਿਤਸਰ ਤੋਂ ਆ ਰਹੇ ਜਨਾਬ ਤਹਿਸੀਲ ਤੋਂ।
ਹਾਂਜੀ, ਕੀ ਹੋਇਆ?
ਗੱਡੀ ਉਹ ਟਰੱਕ ਮੋੜਨ ਵਾਲੇ ਨੇ ਬੈਕ ਨਹੀਂ ਲਿਆ, ਸਿੱਧਾ ਗਾਂਹ ਅਗਲੀ ਲਾਈਨ ਤੇ ਤੀਜੀ ਤੇ ਚਾੜਤਾ।
ਠੀਕ ਹੈ ਜੀ।
ਹਾਂਜੀ।
ਗੱਡੀ ਕਿਹੜੀ ਹੈ ਤੁਹਾਡੀ?
ਇਹ ਐਸ ਵੀ।
ਅੱਛਾ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵੇਖ ਲਓ ਤੁਹਾਡੇ ਸਾਹਮਣੇ, ਮੇਰੇ ਹਿਸਾਬ 60-70 ਹਜ਼ਾਰ ਦਾ ਹੋਏਗਾ।
ਹੋਰ ਵੀ ਗੱਡੀਆਂ ਵੱਜੀਆਂ ਨਾ?
ਇੱਕ ਸਵਿਫਟ ਵੱਜੀ, ਉਹ ਮਗਰੋਂ ਉੱਡ ਗਈ। ਉਹਦਾ ਬੰਦਾ ਠੀਕ ਨਹੀਂ, ਉਹ ਦਵਾਈ ਲੈਣ ਗਿਆ, ਹਾਰਦਾ ਸੀ ਥੋੜਾ ਮੂੰਹ।
ਓਕੇ।
ਉਹ ਭਾਜੀ ਨਾਲ ਲਿਖਾ ਕੇ ਗਿਆ।
ਤੁਸੀਂ ਮੱਥਾ ਟੇਕਣ ਚੱਲੇ ਸੀ?
ਹਾਂਜੀ, ਸਰਹਿੰਦ ਸਾਹਿਬ ਜਾ ਰਹੇ, ਅੰਮ੍ਰਿਤਸਰ ਤਹਿਸੀਲ ਜਨਾਲਾ ਸਾਡੀ।
ਅੰਮ੍ਰਿਤਸਰ ਤੋਂ ਆ ਰਹੇ?
गाड़ी मोड़ते पे गाड़ी लड़ गई।
हाँ, तो कौन सी गाड़ी है?
ट्रक।
ट्रक है। कहाँ, कौन सी कंपनी का, किसकी गाड़ी है?
GCM Ludhiana.
Ludhiana. क्या लोड किया इसमें?
खाली बोतल है।
खाली बोतलें। जो दो गाड़ी ठुकी है उनके क्या कहना चाहते हो?
अब सर गलती उनकी भी है।
हाँ।
गाड़ी स्पीड में थी वो दोनों।
दोनों स्पीड से।
हाँ, मैं मोड़ रहा था गाड़ी, टर्न ले रहा था।
आप? मोड़ रहा था। देखो, अभी बातचीत, पुलिस वाले आ गए?
आ गई गाड़ी।
क्या कहना चाहते हो?
अब देखो सेठ लोग आएंगे, क्या बात हुई है भाई।
ਸਾਨੂੰ ਸੂਚਨਾ ਮਿਲੀ ਸੀ ਵੀ ਇੱਕ ਜਿਹੜੀ ਲੁਧਿਆਣੇ ਵੱਲ ਨੂੰ ਗੱਡੀਆਂ ਜਾ ਰਹੀਆਂ ਆ ਜਲੰਧਰ ਤੋਂ, ਤੇ ਸਾਨੂੰ ਸੂਚਨਾ ਮਿਲੀ ਸੀ ਵੀ ਜਲੰਧਰ ਵੱਲੋਂ ਲੁਧਿਆਣੇ ਵੱਲ ਨੂੰ ਗੱਡੀਆਂ ਜਾ ਰਹੀਆਂ, ਉਹਦੇ ਮੂਹਰੇ ਇੱਕ ਟਰੱਕ ਆ ਗਿਆ, ਜਿਹੜਾ ਕਿ ਟਰੱਕ ਮੋੜ ਰਿਹਾ ਸੀ, ਉੱਤੇ ਜਗ੍ਹਾ ਘੱਟ ਆ, ਪਿੱਛੋਂ ਗੱਡੀਆਂ ਆ ਰਹੀਆਂ, ਉਹਦੇ ਵਿੱਚ ਵੱਜੀਆਂ। ਜਾਨੀ ਮਾਲੀ ਨੁਕਸਾਨ ਕੋਈ ਨਹੀਂ, ਗੱਡੀਆਂ ਦਾ ਨੁਕਸਾਨ ਹੋ ਗਿਆ।
ਕਿੰਨੀਆਂ ਗੱਡੀਆਂ ਦਾ ਹੋਇਆ?
ਗੱਡੀਆਂ ਦੋ ਵੱਜੀਆਂ ਜੀ ਆਪਸ ਵਿੱਚ ਹੀ। ਮੂਹਰੇ ਸਵਿਫਟ ਕਾਰ ਉਹਦੇ ਵਿੱਚ ਵੱਜੀ ਟਰੱਕ ਦੇ ਵਿੱਚ ਇਹ ਗੱਡੀ ਆ ਖੜੀ ਆ, ਇਹ ਵੱਜੀ ਆ।
ਗੱਡੀਆਂ ਦਾ ਨੁਕਸਾਨ ਕਾਫੀ ਹੋ
ਗੱਡੀਆਂ ਦਾ ਕਾਫੀ ਨੁਕਸਾਨ ਆ ਜੀ, ਬਾਕੀ ਆਪਣੇ ਸਵਾਰੀਆਂ ਦੇ ਸੱਟਾਂ ਘੱਟ ਆ, ਹੈਗੀਆਂ ਨਾਲੀਆਂ ਮਾੜੀਆਂ ਮੋਟੀਆਂ।